ਤੇ ਕੱਲ ਜਿਹੜੇ ਇਲਜ਼ਾਮ ਲੱਗ ਰਹੇ ਸੀ ਦੋ ਸਾਡੇ ਐਮਐਲਏ ਸਾਹਿਬਾਨ, ਮੈਂ ਸਮਝਦਾ ਪਤਾ ਨਹੀਂ ਸਾਡੇ ਵਾਲੇ ਇਲਾਕੇ ਤੇ ਮਾਲਵੇ 'ਚ ਵੈਸੇ ਵੀ ਟੇਲਾਂ ਤੇ ਬੈਠੇ ਆ, ਪਰ ਜਦੋਂ ਮਾੜਾ ਕੰਮ ਹੁੰਦਾ ਅਸੀਂ ਫਰੰਟ ਤੇ ਹੁੰਨੇ ਆ। दो एमएलए साहबान, दोनों सब फिरोजपुर कॉन्स्टिट्यूएंसी, एमपी कॉन्स्टिट्यूएंसी से बिलोंग करते हैं। एक बल्लुआना से हैं श्रीमान जी, एक जलालाबाद से श्रीमान जी हैं। उन्होंने कल फिर, I am amazed at their audacity, ਉਹ ਅੱਜ ਮੋਰੈਲਿਟੀ ਦਾ ਪਾਠ ਪੜ੍ਹਾ ਰਹੇ ਸਭ। ਕੱਲ ਕਹਿ ਰਹੇ ਸਾਨੂੰ 25-25 ਕਰੋੜ ਦੀ ਆਫਰ ਆਈ। ਜਿਨ੍ਹਾਂ ਲੋਕਾਂ ਦੀ ਸੋਚ 25,000 ਤੋਂ ਹੈ ਨਹੀਂ ਜ਼ਿਆਦਾ, ਜਿਨ੍ਹਾਂ ਲੋਕਾਂ ਦੇ ਉੱਤੇ 5-5 ਹਜ਼ਾਰ ਰੁਪਏ ਦੇ, ਕਿਉਂਕਿ ਜਿਹੜੇ ਸਾਥੀ ਕੱਲ ਬੋਲ ਰਹੇ ਸੀਗੇ ਉਹ ਸਾਡੇ ਪੁਰਾਣੇ ਪਾਰਟੀ ਨਾਲ ਜੁੜੇ ਲੋਕ ਰਹੇ ਸਾਹਿਬ, ਸਾਡੇ ਉਸ ਸਮੇਂ ਦੇ ਯੂਥ ਕਾਂਗਰਸ ਦੇ ਉਸ ਇਲਾਕੇ ਦੇ ਪ੍ਰਧਾਨ ਸੀ। ਤੇ ਬਾਜਵਾ ਸਾਹਿਬ ਹੱਸੋ ਨਾ, ਆ ਮੈਂ ਫੈਕਟ ਦੱਸ ਰਿਹਾ ਤੁਹਾਨੂੰ, ਉਹਨਾਂ ਤੇ 420 ਦਾ 5-5 ਹਜ਼ਾਰ ਰੁਪਏ ਦਾ ਮੁਕੱਦਮਾ ਦਰਜ ਹੈ ਸਾਹਿਬ। ਉਹਨਾਂ ਦਾ ਆਪਸੀ ਪਰਿਵਾਰਕ ਝਗੜਾ ਸੀਗਾ, ਉਹਨਾਂ ਗੱਲਾਂ ਦਾ ਉਹਨਾਂ ਦਾ ਪਰਿਵਾਰਕ ਆਪਣਾ ਉਹਨਾਂ ਦਾ ਇੱਕ ਮੋਰਲ ਕਿਰਦਾਰ ਹੈ, ਮੈਂ ਉਹਦੇ ਤੇ ਨਹੀਂ, ਮੈਂ ਤਾਂ ਲੋਕਾਂ ਦੀ ਉਸ ਭਾਵਨਾ ਤੇ ਜਿਹੜੇ 5000 ਰੁਪਏ ਵਾਸਤੇ ਡੁੱਲਦੇ ਫਿਰਦੇ ਸੀ, ਉਹਨਾਂ ਨੂੰ 25 ਕਰੋੜ ਰੁਪਈਆ ਕੌਣ ਦੇਊਗਾ? रूपानी जी, हम भी दूसरी तरफ रहे हैं आज से 1.5-2 साल पहले, बहुत किस्म के इल्जाम लगे होंगे bjp, आज भी अपोजिशन पार्टी इल्जाम लगा रही है, ये तो लगा ही रहे हैं 25-25 हजार करोड़, 25 करोड़ की बात कर रहे हैं, पर आज तक bjp के ऊपर मंदबुद्धि का कभी इल्जाम नहीं लगा साहब। आप बताइए, जो माल बाजार में 5,000 रुपए में मिलता हो या 25,000 में मिलता हो, उसके 25 करोड़ कौन देगा साहब? ये लोग अपने आप को कुछ ज्यादा आंक रहे हैं, ये वो आम लोग हैं जिन्होंने अपनी कीमत 25 करोड़ रुपए आंक रखी है। इनकी कीमत पंजाब के लोगों में बिल्कुल स्पष्ट हो चुकी है। ਤੇ ਕੱਲ ਜਿਹੜੇ ਇਲਜ਼ਾਮ ਲੱਗ ਰਹੇ ਸੀ ਦੋ ਸਾਡੇ ਐਮਐਲਏ ਸਾਹਿਬਾਨ, ਮੈਂ ਸਮਝਦਾ ਪਤਾ ਨਹੀਂ ਸਾਡੇ ਵਾਲੇ ਇਲਾਕੇ ਤੇ ਮਾਲਵੇ 'ਚ ਵੈਸੇ ਵੀ ਟੇਲਾਂ ਤੇ ਬੈਠੇ ਆ, ਪਰ ਜਦੋਂ ਮਾੜਾ ਕੰਮ ਹੁੰਦਾ ਅਸੀਂ ਫਰੰਟ ਤੇ ਹੁੰਨੇ ਆ। दो एमएलए साहबान, दोनों सब फिरोजपुर कॉन्स्टिट्यूएंसी, एमपी कॉन्स्टिट्यूएंसी से बिलोंग करते हैं। एक बल्लुआना से हैं श्रीमान जी, एक जलालाबाद से श्रीमान जी हैं। उन्होंने कल फिर, I am amazed at their audacity, ਉਹ ਅੱਜ ਮੋਰੈਲਿਟੀ ਦਾ ਪਾਠ ਪੜ੍ਹਾ ਰਹੇ ਸਭ। ਕੱਲ ਕਹਿ ਰਹੇ ਸਾਨੂੰ 25-25 ਕਰੋੜ ਦੀ ਆਫਰ ਆਈ। ਜਿਨ੍ਹਾਂ ਲੋਕਾਂ ਦੀ ਸੋਚ 25,000 ਤੋਂ ਹੈ ਨਹੀਂ ਜ਼ਿਆਦਾ, ਜਿਨ੍ਹਾਂ ਲੋਕਾਂ ਦੇ ਉੱਤੇ 5-5 ਹਜ਼ਾਰ ਰੁਪਏ ਦੇ, ਕਿਉਂਕਿ ਜਿਹੜੇ ਸਾਥੀ ਕੱਲ ਬੋਲ ਰਹੇ ਸੀਗੇ ਉਹ ਸਾਡੇ ਪੁਰਾਣੇ ਪਾਰਟੀ ਨਾਲ ਜੁੜੇ ਲੋਕ ਰਹੇ ਸਾਹਿਬ, ਸਾਡੇ ਉਸ ਸਮੇਂ ਦੇ ਯੂਥ ਕਾਂਗਰਸ ਦੇ ਉਸ ਇਲਾਕੇ ਦੇ ਪ੍ਰਧਾਨ ਸੀ। ਤੇ ਬਾਜਵਾ ਸਾਹਿਬ ਹੱਸੋ ਨਾ, ਆ ਮੈਂ ਫੈਕਟ ਦੱਸ ਰਿਹਾ ਤੁਹਾਨੂੰ, ਉਹਨਾਂ ਤੇ 420 ਦਾ 5-5 ਹਜ਼ਾਰ ਰੁਪਏ ਦਾ ਮੁਕੱਦਮਾ ਦਰਜ ਹੈ ਸਾਹਿਬ। ਉਹਨਾਂ ਦਾ ਆਪਸੀ ਪਰਿਵਾਰਕ ਝਗੜਾ ਸੀਗਾ, ਉਹਨਾਂ ਗੱਲਾਂ ਦਾ ਉਹਨਾਂ ਦਾ ਪਰਿਵਾਰਕ ਆਪਣਾ ਉਹਨਾਂ ਦਾ ਇੱਕ ਮੋਰਲ ਕਿਰਦਾਰ ਹੈ, ਮੈਂ ਉਹਦੇ ਤੇ ਨਹੀਂ, ਮੈਂ ਤਾਂ ਲੋਕਾਂ ਦੀ ਉਸ ਭਾਵਨਾ ਤੇ ਜਿਹੜੇ 5000 ਰੁਪਏ ਵਾਸਤੇ ਡੁੱਲਦੇ ਫਿਰਦੇ ਸੀ, ਉਹਨਾਂ ਨੂੰ 25 ਕਰੋੜ ਰੁਪਈਆ ਕੌਣ ਦੇਊਗਾ?
रूपानी जी, हम भी दूसरी तरफ रहे हैं आज से 1.5-2 साल पहले, बहुत किस्म के इल्जाम लगे होंगे bjp. आज भी अपोजिशन पार्टी इल्जाम लगा रही है, ये तो लगा ही रहे हैं 25-25 हजार करोड़, 25 करोड़ की बात कर रहे हैं, पर आज तक bjp के ऊपर मंदबुद्धि का कभी इल्जाम नहीं लगा साहब। आप बताइए, जो माल बाजार में 5,000 रुपए में मिलता हो या 25,000 में मिलता हो, उसके 25 करोड़ कौन देगा साहब? ये लोग अपने आप को कुछ ज्यादा आंक रहे हैं। ये वो आम लोग हैं जिन्होंने अपनी कीमत 25 करोड़ रुपए आंक रखी है। इनकी कीमत पंजाब के लोगों में बिल्कुल स्पष्ट हो चुकी है।